शहीदों की चिताओं पे लगेंगे हर बरस मेले, वतन पे मिटने वालों का यही बाकी निशान होगा। ਤੇ ਅ, ਗੱਲਬਾਤ ਕਰਦੇ ਆ, ਅੱਜ ਪਹੁੰਚੇ ਆ ਜ਼ਿਲ੍ਹਾ ਲੁਧਿਆਣਾ ਦੇ ਪਿੰਡ ਰਾਮਗੜ੍ਹ ਸਰਦਾਰਾਂ, ਜਿੱਥੋਂ ਦੇ ਇੱਕ ਅਗਨੀਵੀਰ ਸ਼ਹੀਦ ਸਿਪਾਹੀ Ajay Kumar ਹੈ, ਜਿਹੜਾ ਬੀਤੇ ਸਾਲ ਅਠਾਰਾਂ ਜਨਵਰੀ ਦੋ ਹਜ਼ਾਰ ਚੌਵੀ ਨੂੰ ਅ, ਜੰਮੂ ਦੇ ਰਜੌਰੀ ਦੇ ਵਿੱਚ ਇੱਕ ਲੈਂਡਮਾਈਨ ਬਲਾਸਟ ਦੇ ਵਿੱਚ ਸ਼ਹੀਦ ਹੋ ਜਾਂਦਾ ਹੈ, ਸ਼ਹੀਦੀ ਪ੍ਰਾਪਤ ਕਰ ਲੈਂਦਾ ਹੈ ਤੇ ਕਹਿ ਲਈਏ ਵੀ ਅ, ਦੇਸ਼ ਦਾ ਨਾਮ ਰੌਸ਼ਨ ਦੇ ਕਰਨ ਦੇ ਨਾਲ ਨਾਲ ਅ, ਪਰਿਵਾਰ ਦਾ ਜਿਹੜਾ ਅ, ਸਿਰ ਆ ਉਹ ਵੀ ਫਖਰ ਦੇ ਨਾਲ ਉੱਚਾ ਕਰ ਜਾਂਦਾ ਹੈ। ਦੱਸ ਦਈਏ ਕਿ ਅੱਜ ਉਸ ਸ਼ਹੀਦ ਦੀ ਸਾਲਾਨਾ ਬਰਸੀ ਸਮਾਗਮ ਹੈ ਜਿਹੜਾ ਉਹ ਰਾਮਗੜ੍ਹ ਸਰਦਾਰਾਂ ਦੇ ਇਸ ਗਰਾਊਂਡ ਦੇ ਵਿੱਚ ਅੱਜ ਸਮਾਗਮ ਹੈ ਜਿਹੜਾ ਉਹ ਕਰਵਾਇਆ ਜਾ ਰਿਹਾ ਹੈ। ਤੇ ਅ, ਕਹਿ ਲਈਏ ਪਰ ਬੜੇ ਦੁੱਖ ਦੀ ਗੱਲ ਹੈ, ਦੁੱਖ ਨਾਲ ਦੱਸਣਾ ਪੈ ਰਿਹਾ ਕਿ ਅੱਜ ਇਸ ਸਮਾਗਮ ਦੇ ਮੌਕੇ, ਅੱਜ ਅ, ਬਰਸੀ ਸਮਾਗਮ ਦੇ ਮੌਕੇ ਤੇ ਅ, ਦੇਸ਼ ਲਈ ਸ਼ਹਾਦਤ ਦਾ ਜਾਮ ਪੀਣ ਵਾਲੇ Ajay Kumar ਦੇ ਅ, ਸਮਾਗਮ ਬਰਸੀ ਉੱਤੇ ਕਹਿ ਲਈਏ ਵੀ ਕੋਈ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਪਹੁੰਚਿਆ। ਹਾਲਾਂਕਿ ਮਨਵਿੰਦਰ ਸਿੰਘ ਗਿਆਸਪੁਰਾ ਹਲਕਾ ਪਾਇਲ ਦੇ ਵਿਧਾਇਕ ਨੇ ਜੋ ਅ, ਉਹਨਾਂ ਦੇ ਧਰਮ ਪਤਨੀ ਜੀ ਅ, ਗਿਆਸਪੁਰਾ ਸਾਹਿਬ ਨੂੰ ਸ਼ਾਇਦ ਕੋਈ ਅ, ਨਿੱਜੀ ਜਾਂ ਜ਼ਰੂਰੀ ਕੰਮ ਹੋਵੇਗਾ, ਪਰ ਉਹਨਾਂ ਦੀ ਜਗ੍ਹਾ ਤੇ ਹਾਜ਼ਰੀ ਲਗਵਾਉਣ ਲਈ ਉਚੇਚੇ ਤੌਰ ਤੇ ਉਹਨਾਂ ਦੇ ਧਰਮ ਪਤਨੀ ਬੀਬੀ ਰਮਨਦੀਪ ਕੌਰ ਜੀ ਪਹੁੰਚੇ ਤੇ ਆਪਣੀ ਅ, ਸ਼ਰਧਾ ਦੇ ਫੁੱਲ ਭੇਟ ਕੀਤੇ। ਪਰ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਲਈ ਅ, ਕਹਿ ਲਈਏ ਕਿ ਇਸ ਸਮਾਗਮ ਦੇ ਵਿੱਚ ਆਉਣਾ ਸ਼ਾਇਦ ਕਿਤੇ ਉਹਨਾਂ ਨੇ ਜ਼ਰੂਰੀ ਨਹੀਂ ਸਮਝਿਆ। ਤੇ ਅ, ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਨੇ ਜਿਹੜੇ ਅੱਜ ਅ, ਸ਼ਹੀਦ ਅਜੇ ਵੀਰ ਨੂੰ ਸ਼ਰਧਾਂਜਲੀ ਦੇਣ ਪਹੁੰਚੇ ਨੇ ਤੇ ਅ, ਆਰਮੀ ਅਫਸਰ ਵੀ ਜਿਹੜੇ ਫੌਜੀ ਨੇ ਅ, ਉਹ ਵੀ ਕਿਤੇ ਨਾ ਕਿਤੇ ਅ, ਕਹਿ ਲਈਏ ਨਮ ਅੱਖਾਂ ਦੇ ਨਾਲ ਅੱਜ ਦੁਬਾਰਾ ਉਸ ਅਗਨੀਵੀਰ ਸ਼ਹੀਦ ਨੂੰ ਯਾਦ ਕਰਦੇ ਹੋਏ ਸ਼ਰਧਾਂਜਲੀ ਦੇ ਰਹੇ ਨੇ। ਤੇ ਆਓ ਫਿਰ ਗੱਲਬਾਤ ਕਰਦੇ ਹਾਂ ਪਰਿਵਾਰਕ ਮੈਂਬਰਾਂ ਦੇ ਨਾਲ ਤੇ ਐਮ ਐਲ ਏ ਗਿਆਸਪੁਰਾ ਸਾਹਿਬ ਦੇ ਧਰਮ ਪਤਨੀ ਜੀ ਦੇ ਨਾਲ ਕਿ ਆਖਿਰ ਉਹ ਕੀ ਕਹਿਣਾ ਚਾਹਣਗੇ ਅੱਜ ਦੇ ਸਮਾਗਮ ਤੇ।
ਹਾਂਜੀ ਮੈਮ, ਕੀ ਕਹਿਣਾ ਚਾਹੋਗੇ ਜੀ ਅੱਜ ਦੇ ਪ੍ਰੋਗਰਾਮ ਤੇ?
ਦੇਖੋ, ਅੱਜ ਦਾ ਜੋ ਪ੍ਰੋਗਰਾਮ ਆ, ਆਪਣੇ ਇੱਕ ਅਗਨੀਵੀਰ ਅਜੇ ਸਿੰਘ ਦੀ ਯਾਦ ਵਿੱਚ ਮਨਾਇਆ ਜਾ ਰਿਹਾ। ਜਿਹੜਾ ਸਾਡਾ ਅਗਨੀਵੀਰ ਆ, ਉਹ ਯੁੱਗਾਂ ਯੁੱਗ ਤੱਕ ਅਮਰ ਰਹੇਗਾ, ਇਹੀ ਸਾਡੀ ਅਰਦਾਸ ਹੈ। ਮੈਂ ਤਾਂ ਇਹਨਾਂ ਦੇ ਮਾਂ ਪਿਓ, ਭੈਣਾਂ ਨੂੰ, ਸਾਰਿਆਂ ਨੂੰ ਦਿਲੋਂ ਪ੍ਰਣਾਮ ਕਰਦੀ ਹਾਂ, ਜਿਨੇ ਇਸ ਮਾਤਾ ਨੇ ਐਡੇ ਬੜੇ ਸੂਰਵੀਰ ਨੂੰ ਜਨਮ ਦਿੱਤਾ। ਦੇਖੋ, ਪਿਛਲੇ ਸਾਲ ਜਦੋਂ ਵੀ ਭਗਵ- ਆਪਣੇ ਇਹਨਾਂ ਦੇ ਸ਼ਹੀਦ ਹੋਏ ਸੀ ਆਪਣੇ ਅਜੇ ਸਿੰਘ ਜੀ, ਸਰਦਾਰ ਭਗਵੰਤ ਸਿੰਘ ਜੀ ਮਾਨ ਆਏ ਸੀਗੇ, ਅ, ਸੰਸਕਾਰ ਤੇ ਵੀ ਆਏ, ਉਸ ਤੋਂ ਬਾਅਦ ਪਾਠ ਸਮਾਰੋਹ ਤੇ ਵੀ ਆਏ। ਉਸ ਟਾਈਮ ਇੱਕ ਕਰੋੜ ਰੁਪਏ ਦਾ ਚੈੱਕ ਵੀ ਦੇ ਕੇ ਗਏ। ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਛੋਟੀ ਭੈਣ ਅਜੇ ਸਿੰਘ ਜੀ ਦੀ, ਉਹਨਾਂ ਨੂੰ ਇਹ ਵੀ ਕਹਿ ਕੇ ਗਏ ਆ ਵੀ ਤੁਹਾਨੂੰ ਇੱਕ ਨੌਕਰੀ ਜ਼ਰੂਰ ਦਿੱਤੀ ਜਾਵੇਗੀ। ਹੁਣ ਉਹ ਬੇਟੀ ਗ੍ਰੈਜੂਏਸ਼ਨ ਕਰ ਰਹੀ ਆ, ਜਦੋਂ ਉਹਦੀ ਗ੍ਰੈਜੂਏਸ਼ਨ ਕੰਪਲੀਟ ਹੋ ਜਾਏਗੀ, ਉਸ ਤੋਂ ਬਾਅਦ ਉਹਨੂੰ ਨੌਕਰੀ ਦੇ ਵੀ ਜ਼ਰੂਰ ਦਿੱਤੀ।
ਮੈਮ, ਕਿਤੇ ਨਾ ਕਿਤੇ ਅ, ਕੇਂਦਰ ਸਰਕਾਰ ਹੈ ਜਿਹੜਾ ਅਗਨੀਵੀਰ ਫੌਜੀਆਂ ਨੂੰ ਸ਼ਹੀਦ ਦਾ ਦਰਜਾ ਦੇਣਾ ਪਸੰਦ ਨਹੀਂ ਕਰਦੀ, ਕੀ ਕਹੋਗੇ ਜੀ?
ਨਹੀਂ, ਆਪਣੇ ਭਗਵੰਤ ਸਿੰਘ ਮਾਨ ਜੀ ਪੂਰਾ ਕਰ ਰਹੇ ਨੇ ਵੀ ਆਪਾਂ ਅਗਨੀਵੀਰ ਸਿੰਘ ਅਗਨੀਵੀਰਾਂ ਨੂੰ ਜ਼ਰੂਰ ਸ਼ਹੀਦ ਦਾ ਦਰਜਾ ਦਿਵਾਵਾਂਗੇ।
ਇੱਕ ਗੱਲ ਹੋਰ ਦੇਖਣ ਨੂੰ ਮਿਲੀ ਮੈਮ, ਪੰਜਾਬ ਪੁਲਿਸ ਦੇ ਵੱਲੋਂ ਕੋਈ ਇੱਥੇ ਸਪੈਸ਼ਲ ਕੋਈ ਅ, ਗੱਲਬਾਤ ਨਹੀਂ ਦਿਖਾਈ ਗਈ, ਕੋਈ ਐਕਟੀਵਿਟੀ ਕਿਸੇ ਪ੍ਰਕਾਰ ਦੀ।
ਕੋਈ ਉੱਚ ਅਧਿਕਾਰੀ ਪ੍ਰਸ਼ਾਸਨਿਕ ਅ, ਮੌਜੂਦ ਨਹੀਂ।
ਕੋਈ ਪਹੁੰਚੇ ਨਹੀਂ, ਕੀ ਕਹਿਣਾ ਚਾਹੋਗੇ ਇਸ ਵਿਸ਼ੇ ਤੇ ਜੀ?
ਦੇਖੋ, ਇੱਕ ਤਾਂ ਨਾ ਆਪਣੇ ਦਿੱਲੀ ਦੇ ਇਲੈਕਸ਼ਨ ਆਉਣ ਕਰਕੇ ਸੀਐਮ ਸਾਹਿਬ ਉੱਧਰ ਲੱਗੇ ਹੋਏ ਆ ਸਾਰਿਆਂ ਦੇ। ਜੇ ਉਹ ਵੀ ਇੱਧਰ ਆਉਂਦੇ, ਸਾਰੇ ਮੰਤਰੀਆਂ ਨੇ ਵੀ ਜ਼ਰੂਰ ਆਉਣਾ ਸੀਗਾ। ਥੋੜ੍ਹੀ ਜਿਹੀ ਇਹ ਕਮੀ ਰਹਿ ਗਈ ਆ। ਪ੍ਰਸ਼ਾਸਨ ਨੂੰ ਆਪਣੇ ਆਪ ਚਾਹੀਦਾ ਸੀ ਵੀ ਇਹ ਇੱਕ ਬਰਸੀ ਮਨਾਈ ਜਾ ਰਹੀ ਹੈ, ਇੱਕ ਅਗਨੀਵੀਰ ਦੀ ਬਰਸੀ ਆ, ਜ਼ਰੂਰ ਹਾਜ਼ਰ ਹੋਣਾ ਚਾਹੀਦਾ ਸੀ।
ਇਹ ਕਿਤੇ ਨਾ ਕਿਤੇ ਵੱਡੀ ਗਲਤੀ ਮੰਨਦੇ ਜੀ ਉਹਨਾਂ ਦੀ?
ਚਲੋ, ਮੈਂ ਪ੍ਰਸ਼ਾਸਨ ਦੀ ਗਲਤੀ ਮੰਨਦੀ ਹਾਂ, ਬਿਲਕੁਲ ਮੰਨਦੀ ਹਾਂ। ਅੱਗੇ ਤੋਂ ਜਦੋਂ ਵੀ ਇਹੋ ਜਿਹੀ ਕੋਈ ਹੁੰਦੀ ਹੈ, ਅਗਨੀਵੀਰ ਦੀ ਹੁੰਦੀ ਹੈ, ਤੁਸੀਂ ਸਾਰਾ ਪ੍ਰਸ਼ਾਸਨ ਸਭ ਤੋਂ ਮੋਹਰੀ ਹੋ ਕੇ ਹਰੇਕ ਉਹਦੇ ਵਿੱਚ ਜਾਣਾ ਚਾਹੀਦਾ। ਠੀਕ ਹੈ ਜੀ, okay, thank you.
Thank you.
Uncle ਜੀ, ਕੀ ਕਹੋਗੇ ਅੱਜ ਦੇ ਦਿਨ ਤੇ?
ਅਸੀਂ ਸਰਕਾਰ ਨੂੰ ਵੀ ਬੇਨ ਅਸੀਂ ਸਰਕਾਰ ਨੂੰ ਵੀ ਬੇਨਤੀ ਕਰਨਾ ਚਾਹੁੰਦੇ ਹਾਂ ਜੀ ਵੀ ਇਹਨਾਂ ਨੂੰ, ਜਿਹੜੇ ਅਗਨੀਵੀਰ ਵਾਲੇ ਨੇ, ਵੀ ਇਹਨਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਸਰਕਾਰ ਨੂੰ ਇਹ ਵੀ ਇਹਨਾਂ ਨੂੰ ਸਹੂਲਤਾਂ ਦਿੱਤੀਆਂ ਜਾਣ, ਮੈਡੀਕਲ ਦੀ ਸਹੂਲਤ ਦਿੱਤੀ ਜਾਵੇ, ਕੰਟੀਨ ਦੀ ਸਹੂਲਤ ਦਿੱਤੀ ਜਾਵੇ, ਹੋਰ ਵੀ ਜਿਹੜੀ ਇਹਨਾਂ ਦੀ ਬਣਦੇ ਨੇ ਉਹ ਸਹੂਲਤਾਂ ਜਿਵੇਂ ਆਮ ਸਿਪਾਹੀਆਂ ਨੂੰ ਦਿੱਤੀਆਂ ਜਾਂਦੀਆਂ ਨੇ, ਉਹ ਇਹਨਾਂ ਨੂੰ ਮਿਲਣੀਆਂ ਚਾਹੀਦੀਆਂ ਨੇ ਜ਼ਰੂਰ। ਧੰਨਵਾਦ ਜੀ।
ਅੰਕਲ ਜੀ, ਅ, ਕਿਸ ਸਰਕਾਰ ਵੱਲੋਂ ਤੁਹਾਨੂੰ ਸਹੂਲਤਾਂ ਨੇ ਜਿਹੜੀਆਂ ਦਿੱਤੀਆਂ ਗਈਆਂ ਨੇ, ਜਾਂ ਜਿਵੇਂ ਜਿਸ ਤਰ੍ਹਾਂ ਕਿ ਇੱਕ ਕਰੋੜ ਰੁਪਏ ਦਾ ਚੈੱਕ ਦਿੱਤਾ ਗਿਆ?
ਹਾਂਜੀ, ਸਾਨੂੰ ਪੰਜਾਬ ਸਰਕਾਰ ਵੱਲੋਂ ਭਗਵੰਤ ਮਾਨ ਸਾਹਿਬ ਜੀ, ਜਿੱਦਾਂ ਮੁੱਖ ਮੰਤਰੀ ਪੰਜਾਬ ਨੇ ਦਿੱਤਾ ਸਾਨੂੰ, ਆ ਗਏ ਹਫ਼ਤੇ ਬਾਅਦ ਹੀ ਸਾਡੇ ਇੱਕ ਕਰੋੜ ਦਾ ਚੈੱਕ ਦੇ ਗਏ ਜੀ।
ਹੂੰ ਹਾਂਜੀ ਹਾਂਜੀ ਹਾਂਜੀ
ਉਹਨਾਂ ਦਾ ਮੈਂ ਧੰਨਵਾਦ ਕਰਦਾ ਬਹੁਤ ਪੰਜਾਬ ਸਰਕਾਰ ਦਾ। ਹਾਂਜੀ।
ਕੋਈ ਕੇਂਦਰ ਵੱਲੋਂ ਤੁਹਾਨੂੰ ਸਹੂਲਤ ਮਿਲੀ ਹੈ ਜੀ?
ਕੇਂਦਰ ਵੱਲੋਂ ਵੀ ਸਹੂਲਤ ਆਈ ਹੈ ਜੀ, ਆਈ ਹੈ ਜੀ।
ਹਾਂਜੀ।
ਹਾਂਜੀ।
ਹੋਰ ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਤੇ ਜੀ?
ਅੱਜ ਦੇ ਦਿਨ ਤੇ ਕਹਿੰਦਾ ਧੰਨਵਾਦ ਕਰਨਾ ਚਾਹੁੰਦਾ ਮੈਂ ਸ੍ਰੀ ਗਿਆਸਪੁਰਾ ਸਾਹਿਬ ਦਾ, ਉਹਨਾਂ ਦੀ ਮਿਸਿਜ਼ ਕੌਰ ਦਾ ਬਹੁਤ ਬਹੁਤ ਧੰਨਵਾਦ।
ਤੇ ਇਹ ਸਨ ਸ਼ਹੀਦ ਅਜੇ ਵੀਰ Ajay Kumar, ਅ, ਜੋ ਦੇਸ਼ ਲਈ ਅ, ਸ਼ਹਾਦਤ ਦੇ ਗਏ। ਛੇ ਭੈਣਾਂ ਦਾ ਇਕਲੌਤਾ ਭਰਾ ਜੋ ਦੇਸ਼ ਦੇ ਲਈ ਅ, ਸ਼ਹਾਦਤ ਦਾ ਜਾਮ ਪੀ ਗਿਆ ਹੈ। ਉਸਦੇ ਪਰਿਵਾਰਕ ਮੈਂਬਰ ਅਤੇ ਐਮਐਲਏ ਗਿਆਸਪੁਰਾ ਬੀਬੀ ਰਮਨਦੀਪ ਕੌਰ ਖਾਲਸਾ, ਜਿਨ੍ਹਾਂ ਦਾ ਕਹਿਣਾ ਕਿ ਸ਼ਹੀਦ ਅਗਨੀਵੀਰ ਅ, Ajay Kumar ਨੂੰ ਹੈ ਜਿਹੜਾ ਹਾਲੇ ਤੱਕ ਵੀ ਜਿਹੜਾ ਬਣਦਾ ਮਾਨ ਸਨਮਾਨ ਸੈਂਟਰ ਸਰਕਾਰ ਦੇ ਵੱਲੋਂ ਨਹੀਂ ਦਿੱਤਾ ਗਿਆ। ਕਿਤੇ ਨਾ ਕਿਤੇ ਤੰਜ ਕੱਸਦੇ ਹੋਏ ਕਿਹਾ ਹੈ ਕਿ ਸੈਂਟਰ ਸਰਕਾਰ ਹੈ ਜਿਹੜਾ ਉਹ ਪੰਜਾਬ ਦੇ ਅ, ਫੌਜੀ ਵੀਰਾਂ ਦੇ ਲਈ ਕਿਤੇ ਨਾ ਕਿਤੇ ਅ, ਨਾ ਨੁੱਕਰ ਕਰਦੀ ਦਿਖਾਈ ਦੇ ਰਹੀ ਹੈ ਤੇ ਉਹਨਾਂ ਨੂੰ ਸ਼ਹੀਦ ਦਾ ਦਰਜਾ ਦੇਣ ਤੋਂ ਇਨਕਾਰ ਕਰਦੀ ਦਿਖਾਈ ਦੇ ਰਹੀ ਹੈ। ਨਾਲ ਦੀ ਨਾਲ ਐਮਐਲਏ ਸਾਹਿਬ ਦੀ ਧਰਮ ਪਤਨੀ ਬੀਬੀ ਰਮਨਦੀਪ ਕੌਰ ਜੀ ਇਹ ਵੀ ਕਹਿੰਦੇ ਨਜ਼ਰ ਆਏ ਕਿ ਅ, ਜਿਹੜਾ ਪੰਜਾਬ ਸਰਕਾਰ ਦੇ ਵੱਲੋਂ ਬਣਦਾ ਮਾਨ ਸਨਮਾਨ ਸੀ ਇਸ ਪਰਿਵਾਰ ਨੂੰ ਦੇ ਦਿੱਤਾ ਗਿਆ ਹੈ। ਆਖਰ ਅ, ਵੱਡਾ ਸਵਾਲੀਆ ਚਿੰਨ੍ਹ ਇਹ ਪੈਦਾ ਹੁੰਦਾ ਹੈ ਕਿ ਅ, ਸ਼ਹੀਦ ਜੋ ਅ, ਇਸ ਦੇਸ਼ ਦੇ ਲਈ ਕੁਰਬਾਨ ਹੋਇਆ, ਛੇ ਭੈਣਾਂ ਦਾ ਉਹ ਇਕਲੌਤਾ ਪੁੱਤ ਜੋ ਸ਼ਹਾਦਤ ਦਾ ਜਾਮ ਪੀ ਗਿਆ, ਆਖਰ ਐਡੀ ਕੀ ਮਜਬੂਰੀ ਸੀ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਕਿ ਉਹ ਇਸ ਅੱਜ ਸਾਲਾਨਾ ਬਰਸੀ ਸਮਾਗਮ ਮੌਕੇ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਜਿਹੜਾ ਨਹੀਂ ਵੇਖਣ ਨੂੰ ਮਿਲਿਆ। ਵੱਡਾ ਸਵਾਲ ਜਿਹੜਾ ਉਹ ਇਸ ਵੇਲੇ ਸਾਹਮਣੇ ਆ ਰਿਹਾ ਹੈ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਮੈਂ ਪ੍ਰਕਾਸ਼ ਸ਼ਰਮਾ।